ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਦਿਖਾਉਂਦੇ ਹਾਂ ਗੋਰਿਆਂ ਦੇ ਸਟੋਰ ਦੇ ਵਿੱਚ ਸਰਦਾਰਾਂ ਦੀ ਧੱਕ ਕਿਵੇਂ ਪਈ ਹੈ। ਸਿੱਧੂ ਮੂਸੇਵਾਲੇ ਨੇ ਪੱਗ ਦਾ ਬਹੁਤ ਉੱਚਾ ਕਰਿਆ। ਇੱਕ ਗੋਰਿਆਂ ਦਾ ਸਟੋਰ ਹੈ ਜੀ ਇਹ। ਇੱਥੇ ਗੋਰਿਆਂ ਦੇ ਜਿਹੜੇ ਸਭ ਤੋਂ ਮਸ਼ਹੂਰ ਲੋਕ ਨੇ, ਸਟਾਰ ਨੇ ਜਿਹੜੇ ਗੋਰਿਆਂ ਦੇ, ਫਿਲਮੀ ਐਕਟਰ, ਕ੍ਰਿਕਟਰ, ਪਲੇਅਰ, ਉਹਨਾਂ ਦੇ ਵਿੱਚ ਮਸ਼ਹੂਰ ਸਟਾਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਪੰਜਾਬ ਦੇ ਯੋਧੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ। ਤੇ ਹੁਣ ਦਿਖਾਉਂਦੇ ਹਾਂ ਸਿੱਧੂ ਮੂਸੇਵਾਲਾ। ਆਹ ਸੀ ਸ਼ੇਰ, ਜਿੱਥੇ ਸਾਰੇ ਗੋਰਿਆਂ ਦੇ ਇੰਟਰਨੈਸ਼ਨਲ ਲੈਵਲ ਦੇ ਸਟਾਰ ਬੰਦੇ ਨੇ ਜਿਹੜੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਵਰਲਡ ਲੈਵਲ 'ਤੇ ਜਿਹੜੇ ਖਿਡਾਰੀ, ਫਿਲਮੀ ਐਕਟਰ ਜਾਂ ਕਿਸੇ ਵੀ ਖਿੱਤੇ 'ਚ ਜਿਹੜੇ ਵਰਲਡ ਲੈਵਲ 'ਤੇ ਮਸ਼ਹੂਰ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਆਹ ਯੋਧਿਆਂ ਨੇ ਦਸਤਾਰ ਦਾ ਨਾਮ ਚਮਕਾਇਆ। ਕਿਹਦੀ ਕਿਰਪਾ ਨਾਲ? ਆਹ ਯੋਧੇ ਅੱਗੇ ਜਿਨ੍ਹਾਂ ਦੀ ਫੋਟੋ ਦੇਖੋ, ਇਹਨਾਂ ਦੀ ਵੀ ਲਾਈ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਹੈ ਜੀ ਨਿਆਰਾਪਣ ਖਾਲਸੇ ਦਾ।